ਅੱਜ ਜਿਹੜਾ ਹੈਗਾ ਸਾਡੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੰਪੇਨ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਜਿਹੜੀ ਹੈਗੀ ਅੱਜ ਸੰਪਰਕ ਮੀਟਿੰਗ ਜਿਹੜੀ ਹੈਗੀ ਤੇ ਮਿਲਨ ਪੈਲੇਸ ਗੁਰਾਇਆ ਵਿਖੇ ਅਸੀਂ ਕੀਤੀ ਗਈ ਹੈ, ਜਿਹਦੇ ਵਿੱਚ ਸ਼ਹਿਰ ਦੇ ਮੋਹਤਬਰ ਜਿਹੜੇ ਹੈਗੇ ਵਿਅਕਤੀ ਤੇ ਆਮ ਨਾਗਰਿਕ ਇਹਦੇ ਵਿੱਚ ਜਿਨ੍ਹਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਆ। ਤਾਂ ਸਾਡੇ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਾਡੇ ਜਿਹੜੇ ਅਰਵਿੰਦ ਕੇਜਰੀਵਾਲ ਮਾਨਯੋਗ ਸਾਡੇ ਸਾਬਕਾ ਮੁੱਖ ਮੰਤਰੀ ਦਿੱਲੀ ਵੱਲੋਂ ਜਿਹੜੀ ਇਹ ਮੁਹਿੰਮ ਚਲਾਈ ਗਈ ਆ, ਉਹਦੇ ਵਿੱਚ ਜਿਹੜਾ ਹੈਗਾ ਸਾਨੂੰ ਬਹੁਤ ਵਧੀਆ ਜਿਹੜਾ ਸਕਸੈਸ ਜਿਹੜਾ ਹੈਗਾ ਮਿਲਿਆ। ਤਾਂ ਅਸੀਂ 1 ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਜ਼ਿਲ੍ਹਾ ਦਿਹਾਤੀ ਜਲੰਧਰ ਦੇ ਵਿੱਚ 435, 485 FIR ਦਰਜ ਕਰਕੇ 735 ਜਿਹੜੇ ਮੁਜਰਮ ਨੇ, ਕੱਲ੍ਹ 29 ਮਈ ਤੱਕ ਉਹਨਾਂ ਨੂੰ ਅੰਦਰ ਅਸੀਂ ਸਲਾਖਾਂ ਦੇ ਪਿੱਛੇ ਭੇਜਿਆ। ਤਾਂ ਇਸ ਤੋਂ ਇਲਾਵਾ ਜਿਹੜੀਆਂ ਨਸ਼ਾ ਤਸਕਰਾਂ ਨੇ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਸੀ, ਉਹਨਾਂ ਦੀ ਜਿਹੜੀ ਹੈਗੀ ਡੈਮੋਲੀਸ਼ਨ, ਉਹਨਾਂ ਨੂੰ ਡਿਮੋਲਿਸ਼ ਵੀ ਕੀਤਾ। ਜਿਹੜੀਆਂ ਪੰਜ ਪ੍ਰਾਪਰਟੀਆਂ ਨੇ ਅਸੀਂ ਹੁਣ ਤੱਕ ਡਿਮੋਲਿਸ਼ ਕਰ ਚੁੱਕੇ ਹਾਂ 1 ਮਾਰਚ ਤੋਂ ਲੈ ਕੇ। ਐਂਡ ਭਵਿੱਖ ਦੇ ਵਿੱਚ ਵੀ ਅਗਰ ਕੋਈ ਇਸ ਤਰ੍ਹਾਂ ਦੀ ਜਿਹੜੀ ਕੋਈ ਨਸ਼ਾ ਤਸਕਰ ਵੱਲੋਂ ਕੋਈ ਪ੍ਰਾਪਰਟੀ ਬਣਾਈ ਜਾਂਦੀ, ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ। ਐਂਡ ਜਿਹੜੇ ਡਰੱਗ ਐਡਿਕਟ ਸੀ, ਉਹਨਾਂ ਨੂੰ ਵੱਖ-ਵੱਖ ਓਟ ਸੈਂਟਰ ਦੇ ਵਿੱਚ ਜਿਹੜੀ ਹੈਗੀ ਅਸੀਂ ਦਾਖਲ ਕਰਾਇਆ ਹੈਗਾ। ਜਿਹੜੇ ਡਰੱਗ ਐਡਿਕਸ਼ਨ ਸੈਂਟਰ ਦੇ, ਉਹਨਾਂ ਦੇ ਵਿੱਚ ਦਾਖਲ ਕਰਵਾ ਕੇ ਜਿਹੜੇ ਵਿਕਟਮ ਨੇ ਉਹਨਾਂ ਨੂੰ ਡਰੱਗ ਇਸ ਜਿਹੜੀ ਮਨਾਸ ਹੋਇਆ, ਇਹਦੇ ਜਿਹੜੇ ਵਿਕਟਮ ਹੈਗੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਐਂਡ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਜਿਹੜੇ ਨਸ਼ਾ ਮੁਕਤ ਜਿਹੜੇ ਪਿੰਡ ਹੋਏ ਨੇ, ਉਹਨਾਂ ਦੇ ਜਿਹੜੇ ਨੇ ਪੰਚਾਇਤਾਂ ਵੱਲੋਂ ਜਿਹੜੇ ਨੇ ਮਤੇ ਪਾਏ ਗਏ ਨੇ। ਐਂਡ ਅਸੀਂ ਜਿਹੜਾ ਆਪਣਾ ਫਿਊਚਰ ਹੈ ਰੀਕਲੇਮ ਕੀਤਾ ਹੈਗਾ ਪੰਜਾਬ ਦਾ। ਜਿਸ ਤਰੀਕੇ ਨਾਲ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਦੇਖਣਾ ਚਾਹੁੰਦੇ ਹਾਂ, ਤਾਂ ਸਾਡੀ ਸਰਕਾਰ ਦੀ ਸੋਚ ਹੈ ਕਿ ਪੰਜਾਬ ਦੇ ਵਿੱਚ 1 ਗ੍ਰਾਮ ਵੀ ਨਸ਼ਾ ਕਿਸੇ ਵੀ ਪਿੰਡ ਦੇ ਵਿੱਚ ਉਪਲਬਧ ਨਾ ਹੋਵੇ ਤੇ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਸਾਰੇ ਠੀਕ ਠਾਕ ਆਪਣੀ ਸੁਸਾਇਟੀ ਦੇ ਵਿੱਚ ਆਪਣਾ ਆਮ ਨਾਗਰਿਕ ਦਾ ਰੋਲ ਪਲੇ ਕਰਨ। ਤਾਂ ਉਹ ਸਾਰੀ ਲੜੀ ਦੇ ਤਹਿਤ ਦੇ ਵਿੱਚ ਜਿਹੜੇ ਇਹ ਨਸ਼ਾ ਦੇ ਵਿਰੁੱਧ ਜਿਹੜੀ ਯੁੱਧ ਨਸ਼ਾ ਵਿਰੁੱਧ ਹੈ, ਉਹਦੇ ਵਿੱਚ ਲੜੀ ਦੇ ਤਹਿਤ ਸੰਪਰਕ ਮੀਟਿੰਗਸ ਨੇ ਜਿਹੜੀਆਂ ਅਸੀਂ ਅਲੱਗ-ਅਲੱਗ ਥਾਂ ਤੇ ਕਰ ਰਹੇ ਹਾਂ।
ਸਰ, ਡੀ ਐਡਿਕਸ਼ਨ ਸੈਂਟਰ ਦੀ ਗੱਲ ਕਰੀਏ, ਸ਼ਾਹਕੋਟ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਰੇਡ ਕੀਤੀ, ਉੱਥੋਂ ਵੀ ਅਨਲੀਗਲ ਚੱਲ ਰਿਹਾ ਸੀਗਾ। ਉਸ ਤਰੀਕੇ ਨਾਲ ਕਈ ਹੋਰ ਥਾਵਾਂ ਤੇ ਚੱਲ ਰਿਹਾ ਜੀ, ਉਹਦੇ ਲਈ ਵੀ ਚੱਲ ਰਿਹਾ ਜੀ?
ਦੇਖੋ, ਸਾਡੀਆਂ ਟੀਮਸ ਥਾਂ ਥਾਂ ਤੇ ਜਿਹੜੀ ਸਾਡੇ ਸੀਕ੍ਰੇਟ ਜਿਹੜੀਆਂ ਇੰਟੈਲੀਜੈਂਸ ਟੀਮਸ ਹੈਗੀਆਂ, ਸਾਡੀ ਸਪੈਸ਼ਲ ਬ੍ਰਾਂਚ ਹੈਗੀ ਆ ਐਂਡ ਲੋਕਲ ਸਾਡੇ ਡੀਐਸਪੀ, ਐਸਐਚਓ ਜਿਹੜੇ ਹੈਗੇ ਨੇ, ਉਹ ਇਸ ਕੰਮ ਕਰਦੇ ਰਹਿੰਦੇ ਨੇ ਲਗਾਤਾਰ। ਅਗਰ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਨੋਟਿਸ ਦੇ ਵਿੱਚ ਚੀਜ਼ ਆਉਂਦੀ ਹੈ ਕਿ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ, ਤਾਂ ਉਹਨਾਂ ਦੇ ਵਿੱਚ ਜਿਹੜੀ ਪਹਿਲਾਂ ਵੀ ਅਸੀਂ ਸ਼ਾਹਕੋਟ ਏਰੀਆ ਦੇ ਵਿੱਚ ਵੀ ਰੈਸਕਿਊ ਕਰਕੇ 76 ਜਿਹੜੇ ਡਰੱਗ ਐਡਿਕਟ ਸੀ, ਉਹਨਾਂ ਨੂੰ ਰੈਸਕਿਊ ਕਰਕੇ ਡਰੱਗ ਡੀ ਐਡਿਕਸ਼ਨ ਜਿਹੜੇ ਸਰਕਾਰੀ ਸੈਂਟਰ ਸੀ, ਉਹਨਾਂ 'ਚ ਦਾਖਲ ਕਰਾਇਆ ਸੀ ਤੇ ਜਿਹੜੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਸੈਂਟਰ ਚਲਾਉਂਦੇ ਸੀ, ਉਹਨਾਂ ਦੇ ਖਿਲਾਫ FIR ਦਰਜ ਕਰਕੇ ਉਹਨਾਂ ਨੂੰ ਜਿਹੜਾ ਅਸੀਂ ਅਰੈਸਟ ਕੀਤਾ।
ਸਰ, ਪਿਛਲੀ ਵਾਰੀ ਇਸੇ ਥਾਂ ਤੇ ਮੀਟਿੰਗ ਹੋਈ ਸੀ, ਪਰਫਾਰਮੇ ਵੀ ਪੰਜਾਬ ਪੁਲਿਸ ਵੱਲੋਂ ਦਿੱਤੇ ਗਏ ਸੀ, ਜਿਹਦੇ ਵਿੱਚ ਸਾਰੇ ਡਿਟੇਲ ਸੀ ਕਿ ਕੌਣ ਜਿਹੜੀ ਜ਼ਮਾਨਤਾਂ ਕਰਾਉਂਦਾ ਹੈ, ਕਿੱਦਾਂ ਹੈ। ਜਿਹੜੇ ਹੁਣ ਕਈ ਲੋਕ ਹੈ, ਜਿੱਦਾਂ ਕਈ ਪਿੰਡਾਂ ਦੇ ਪੰਚਾਇਤਾਂ ਜਾਂ ਕੌਂਸਲਰ ਹੈਗੇ, ਉਹ ਤਾਂ ਨਹੀਂ ਜਿਹੜੀ ਉਹਨਾਂ ਦੀ ਬੇਲ ਕਰਵਾ ਰਹੇ, ਪਰ ਬੇਲ ਹੋ ਰਹੀ ਹੈ ਜੀ, ਉਹ ਕਿਸ ਤਰੀਕੇ ਨਾਲ, ਉਹਦਾ ਵੀ ਕੁਝ ਦੇਖ ਲੈਣ।
ਦੇਖੋ, ਜਿਹੜਾ ਦੋਸ਼ੀ ਹੈ, ਦੋਸ਼ੀ ਕੋਲ ਜਿਹੜਾ ਲੀਗਲ ਕਾਨੂੰਨੀ ਜਿਹੜੀ ਆਪਣੀ ਪ੍ਰਕਿਰਿਆ ਦੇ ਵਿੱਚ ਆਪੋ ਆਪਣੇ ਸਾਰਿਆਂ ਨੂੰ ਰਾਈਟਸ ਆਫ ਅਕਿਊਜ਼ਡ ਵੀ ਹੁੰਦੇ ਨੇ। ਜਦੋਂ ਅਸੀਂ ਪਰਚਾ ਦਰਜ ਕਰਦੇ ਹਾਂ ਤਾਂ ਜਿਹੜਾ ਦੋਸ਼ੀ ਹੁੰਦਾ, ਉਹਨੂੰ ਕਾਨੂੰਨ ਦੀ ਪ੍ਰਕਿਰਿਆ ਦੇ ਅਨੁਸਾਰ ਜਿਹੜਾ ਹੈਗਾ ਉਹ ਆਪਣੀ ਜਿਹੜੀ ਹੈ ਕਿ ਕਾਨੂੰਨੀ ਚਾਰਾਜੋਈ ਕਰਦਾ। ਤਾਂ ਉਹ ਜਿਹਦੇ ਵਿੱਚ ਅਗਰ ਬੇਲ ਤੋਂ ਆ ਕੇ, ਕਿਉਂਕਿ ਮਾਨਯੋਗ ਕੋਰਟ ਨੇ ਜਿਹੜਾ ਹੈਗਾ ਉਹਦਾ ਕੇਸ ਡਿਸਾਈਡ ਕਰਕੇ ਉਹਨੂੰ ਬੇਲ ਦੇਣੀ ਹੁੰਦੀ ਹੈ, ਅਗਰ ਬੇਲ ਤੇ ਆ ਕੇ ਉਹ ਦੁਬਾਰਾ ਫੇਰ ਨਸ਼ੇ ਦੇ ਕੰਮ ਦੇ ਵਿੱਚ ਇਨਵੋਲਵ ਹੁੰਦਾ ਤਾਂ ਅਸੀਂ ਫਿਰ ਫੜ ਕੇ ਅੰਦਰ ਦਵਾਂਗੇ, ਸਖਤ ਕਾਰਵਾਈ ਕਰਾਂਗੇ। ਇਹ ਜਿਹੜੀ ਸਾਡੀ ਡਿਊਟੀ ਉਹ ਪੂਰੀ ਕਰਾਂਗੇ।